ਬਾਬਾ ਬੀਰਮ ਦਾਸ ਜਿਹੜੇ ਸੀ ਜੀ, ਇਹਨਾਂ ਦਾ ਕਰਨਾਲ ਜਨਮ ਹੋਇਆ।
ਜੀ।
ਇਹ ਨੌ ਵਰਿਆਂ ਦੀ ਉਮਰ ਵਿੱਚ
ਹੂੰ।
ਆਪਣਾ ਨਗਰ ਛੱਡ ਕੇ ਵੈਰਾਗੀ ਹਾਲਤ ਦੇ ਵਿੱਚ ਇਹ ਆਪਣਾ ਮੁਰਸ਼ਿਦ ਢੂੰਡਦੇ ਸੀ ਵੀ ਮੈਨੂੰ ਕੋਈ ਪੂਰਨ ਮਹਾਂਪੁਰਸ਼ ਮਿਲ ਜਾਏ।
ਜੀ।
ਬਚਪਨ 'ਚ ਰੱਬੀ ਨੌ ਸਾਲ ਦੀ ਉਮਰ ਸੀ
ਨੌ ਸਾਲ ਦੀ ਉਮਰ। ਜੀ।
ਅਤੇ ਇਹਨਾਂ ਨੂੰ ਫਿਰਦਿਆਂ ਫਿਰਾਉਂਦਿਆਂ ਇੱਕ ਮਹਾਤਮਾ ਜਿਹੜੇ ਉਸ ਵੇਲੇ ਪੰਜ ਸੌ ਸਾਧੂ ਉਹਨਾਂ ਕੋਲ ਰਹਿੰਦਾ ਸੀ, ਪੰਜ ਸੌ, ਇੱਕ ਸਾਧੂ ਦੇ ਯੋਗੀ ਇੱਕ ਗਾਂ ਜਿਹੜੀ ਪੰਜ ਸੌ ਗਾਵਾਂ ਸੀ ਰੱਖੀਆਂ ਵੀਆਂ।
ਜੀ। ਹੂੰ।
ਤੇ ਹਰ ਧਿਆਨ ਦਾਸ ਉਹਨਾਂ ਦਾ ਨਾਂ ਸੀ, ਉਦਾਸੀ ਸੰਤ ਸੀ ਹਰ ਧਿਆਨ ਦਾਸ। ਬਾਬੇ ਬੀਰਮ ਦਾਸ ਦੇ ਗੁਰੂ ਦਾ ਨਾਮ ਹੈ ਹਰ ਧਿਆਨ ਦਾਸ ਸੀ ਉਹਨਾਂ ਦਾ।
ਜੀ।
ਇਹ ਇਸਲਾਮਾਬਾਦ ਜਾਂ ਕੋਈ ਇਸ ਤਰ੍ਹਾਂ ਦਾ ਨਾਮ ਹੈ, ਇੱਧਰ ਹਰਿਆਣੇ ਦੇ ਵਿੱਚ ਹੀ ਹੈ, ਸ਼ਾਇਦ ਉਹ ਨਾਮ ਇਹ ਤੋਂ ਗਲਤ ਲਿਆ ਗਿਆ ਹੋਵੇ ਜਾਂ ਹੋ ਰਿਹਾ, ਇਹੋ ਜਿਹਾ ਨਾਂ ਹੈ
ਜੀ।
ਇਸਲਾਮਾਬਾਦ, ਕੋਈ ਇਹ ਇਹਦੇ ਨਾਲ ਮਿਲਦਾ ਜਾਂ ਜਾਂ ਇਹ ਨਾਂ ਹੈ।
ਜੀ।
ਉੱਥੇ ਉਹ ਡੇਰਾ ਸੀ ਬਹੁਤ ਵੱਡਾ। ਇਹ ਬਾਬਾ ਬੀਰਮ ਦਾਸ ਜੀ ਨੂੰ ਕਿਸੇ ਨੇ ਪ੍ਰੇਰਤਾ ਵੀ ਜੇ ਤੂੰ ਮੰਜ਼ਿਲ 'ਤੇ ਪਹੁੰਚਣਾ ਚਾਹੁੰਦਾ ਤੇ ਉਹ ਉੱਥੇ ਚਲੇ ਗਏ।
ਜੀ।
ਹਰਧਿਆਨ ਦਾਸ ਜੀ ਕਹਿਣ ਲੱਗੇ ਵੀ ਇਹ ਵੀਰ ਸਿੰਘ ਸੀ ਇਹਨਾਂ ਦਾ ਨਾਂ,
ਜੀ। ਬਾਬਾ ਵੀਰਮ ਦਾਸ ਜੀ।
ਵੀਰ ਸਿੰਘ ਸੀ ਇਹਦੇ ਨਾਂ, ਤੇ ਉਹਨਾਂ ਨੇ ਆਪਣਾ ਉਦਾਸੀ ਰੀਤ ਦੇ ਅਨੁਸਾਰ ਆਪਣਾ ਚੇਲਾ ਬਣਾ ਕੇ ਇਹਨਾਂ ਨੂੰ ਬੀਰਮਦਾਸ ਨਾਂ ਰੱਖਤਾ।
ਜੀ। ਜੀ।
ਇਹ ਵੀਰ ਸਿੰਘ ਤੋਂ ਬੀਰਮਦਾਸ ਬਣ ਗਏ, ਉਹਨਾਂ ਨੇ ਬਣਾਇਆ।
ਉਹਨਾਂ ਨੇ ਬਣਾਇਆ। ਜੀ।
ਉਹ ਕਹਿਣ ਲੱਗੇ ਵੀ ਬੀਰਮਦਾਸ ਵੀ ਗੱਲਾਂ ਤੋਂ ਨਾ, ਸੇਵਾ ਔਰ ਸਿਮਰਨ ਤੋਂ ਬਿਨਾਂ ਦੁਨੀਆ 'ਚ ਹੋਰ ਕੁਛ ਚੀਜ਼ ਹੈ ਨਹੀਂ ਕਰਨ ਵਾਲੀ। ਵਿੱਦਿਆ ਜਿੰਨੀ ਮਰਜ਼ੀ ਪੜ੍ਹ ਲਓ, ਰੁਤਬੇ ਜਿੰਨੇ ਮਰਜ਼ੀ ਲੈ ਲਓ, ਤੁਸੀਂ ਜੇ ਕੁਛ ਬਣਨਾ ਤਾਂ ਸੇਵਾ ਔਰ ਸਿਮਰਨ ਕਰੋ।
ਜੀ।
ਇਹ ਕਹਿੰਦੇ ਗੁਰੂ ਜੀ ਤੁਸੀਂ ਹੁਕਮ ਕਰੋ। ਕਹਿੰਦੇ ਵੀ ਗਾਈਆਂ ਚਾਰ ਕੇ ਲਿਆ ਕਰ। ਬਾਰਾਂ ਸਾਲ ਇਹਨਾਂ ਨੇ ਗਾਈਆਂ ਚਾਰੀਆਂ ਹਰ ਧਿਆਨ ਦਾਸ ਦੀਆਂ। ਪੰਜ ਸੌ ਗਾਵਾਂ ਸੀ, ਹੋਰ ਵੀ ਹੋਣਗੇ ਪਾਲੀ, ਪਰ ਇਹ ਇਹਨਾਂ ਦੀ ਵਿਲੱਖਣਤਾ ਇਹ ਸੀ ਵੀ ਇੱਕ ਤਾਂ ਕਦੇ ਕਿਸੇ ਬਾਰਾਂ ਸਾਲ 'ਚ ਕਿਸੇ ਗਾਂ ਨੂੰ ਡੰਡਾ ਨਹੀਂ ਮਾਰਿਆ, ਪੱਲੇ ਨਾਲ ਐਂ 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 ਮੋੜਨਾ ਇਸ ਤਰ੍ਹਾਂ ਪੱਲੇ ਦੇ ਨਾਲ, ਡੰਡਾ ਨਹੀਂ ਚੱਕੇ ਨਹੀਂ ਡੰਡਾ ਗਾਂ ਤੇ।
ਜੀ। ਹੂੰ। ਜੀ। ਹੂੰ।
ਦਸ ਪਾਠ ਸੁਖਮਨੀ ਸਾਹਿਬ ਦੇ ਕਰਨੇ ਰੋਜ਼, ਜ਼ਬਾਨੀ ਕੰਠ ਹੋ ਗਿਆ। ਹਰ ਧਿਆਨ ਦਾਸ ਜੀ ਕਰਦੇ ਸੀ, ਇਸ ਕਰਕੇ ਉਹ ਇਹਨਾਂ ਦੇ ਆਪਣੇ ਗੁਰੂ ਤੋਂ ਮਤਲਬ ਇਹ ਜੜੀ ਸੀ।
ਹਾਂਜੀ।
ਦਸ ਪਾਠ ਸੁਖਮਨੀ ਸਾਹਿਬ ਦੇ ਕਰਨੇ। ਹੁਣ ਦਸ ਪਾਠਾਂ ਨੂੰ ਕਿੰਨਾ ਟਾਈਮ ਲੱਗਦਾ, ਸਾਰਾ ਦਿਨ ਉਹਨਾਂ ਨੂੰ ਬਾਣੀ ਪੜ੍ਹਦਿਆਂ, ਸੁਖਮਨੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਦੇ ਵਿੱਚ ਸ਼ਕਤੀਆਂ ਪ੍ਰਵੇਸ਼ ਕਰ ਗਈਆਂ ਜਿਨ੍ਹਾਂ ਨੂੰ ਖੁਦ ਨੂੰ ਵੀ ਨਹੀਂ ਸੀ ਪਤਾ ਇਹਨਾਂ ਨੂੰ ਵੀ ਮੈਂ ਸ਼ਕਤੀਸ਼ਾਲੀ ਹੋ ਗਿਆ। ਨਹੀਂ, ਬਾਰਾਂ ਸਾਲ ਪੂਰੇ ਹੋਣ ਤੋਂ ਬਾਅਦ ਇੱਕ ਦਿਨ ਹਰਧਿਆਨ ਦਾਸ ਜੀ ਪਲੰਘੇ ਤੇ ਬੈਠੇ ਆ ਤੇ ਇਹ ਹੇਠਾਂ ਬੈਠੇ ਆ ਭੁੰਜੇ।
ਜੀ।
ਤੇ ਹਰਧਿਆਨ ਦਾਸ ਜੀ ਕਹਿੰਦੇ ਬੀਰਮਦਾਸ ਜੀ, ਕਹਿਣਗੇ ਹਾਂ ਮਹਾਰਾਜ ਗੁਰਦੇਵ। ਇਹ ਭੁੰਜੇ ਨਾ ਬੈਠਿਆ ਕਰ, ਸੱਪ ਲੜ ਜੂਗਾ।
ਕਹਿੰਦੇ ਮੇਰਾ ਲੜ ਜੂਗਾ ਆਪੇ ਮਰ ਜੂਗਾ ਮੂਹਰੇ ਤੋਂ ਵੀ, ਪਰ ਮੈਂ ਤੁਹਾਡੀ ਬਰਾਬਰ ਤਾਂ ਨਹੀਂ ਬਹਿਣਾ।
ਹੂੰ। ਜੀ।
ਇਹਨਾਂ ਕੋਬਰਾ ਸੱਪ ਆਇਆ ਇੱਕ,
ਹੂੰ।
ਉਹ ਉਹ ਤਾਂ ਪਤਾ ਹੀ ਸੀ ਉਹਨਾਂ ਨੂੰ ਵੀ ਆਪ ਖੇਡ ਵਰਤਣੀ ਹੈ ਹਰਧਿਆਨ ਦਾਸ ਜੀ ਨੂੰ।
ਜੀ।
ਕੋਬਰਾ ਸੱਪ ਆਇਆ, ਉਹ ਸੱਪ ਨੇ ਆ ਕੇ ਬਾਬੇ ਬੀਰਮ ਦਾਸ ਦੇ ਡੰਗ ਮਾਰ ਦਿੱਤਾ। ਨਾ ਉਹ ਘਬਰਾਏ ਨਾ ਹਿੱਲੇ, ਘਬਰਾਹਟ ਹੀ ਨਹੀਂ ਹੋਈ। ਕੀੜਾ ਲੜਨ ਤੇ ਵੀ ਬੰਦੇ ਨੂੰ ਘਬਰਾਹਟ ਹੋ ਜਾਂਦੀ ਹੈ, ਹਿੱਲਿਆ ਹੀ ਨਹੀਂ ਤੇ ਸੱਪ ਉਲਟ ਕੇ ਡਿੱਗ ਪਿਆ ਤੇ ਮਰ ਗਿਆ।
ਜੀ। ਹੂੰ।
ਬੀਰਮਦਾਸ, ਹਾਂ ਗੁਰਦੇਵ। ਕਹਿੰਦੇ ਹੁਣ ਇੱਕ ਮਿਆਨ ਚ ਦੋ ਤਲਵਾਰਾਂ ਨਹੀਂ ਸਮਾਉਣੀਆਂ, ਤੇਰੇ ਚ ਸ਼ਕਤੀ ਮੇਰੇ ਜਿੰਨੀ ਹੋ ਗਈ, ਹੁਣ ਤੂੰ ਹੁਣ ਜਿਹੜਾ ਕੁਝ ਮਿਲਣਾ ਸੀ ਉਹ ਤੈਨੂੰ ਮਿਲ ਗਿਆ, ਹੁਣ ਤੂੰ ਚਲਿਆ ਜਾ। ਇਸ ਇਹ ਸਭ ਪਤਾ ਨਹੀਂ। ਇਹ ਫਿਰ ਉੱਥੋਂ ਚੱਲੇ।
ਜੀ। ਹੂੰ।
ਰਸਤੇ ਦੇ ਵਿੱਚ ਇੱਕ ਨਗਰ ਆਉਂਦਾ, ਉਸ ਨਗਰ ਤੋਂ ਜਦੋਂ ਅਗਲੇ ਤੀਸਰੇ ਨਗਰ ਦੇ ਵਿੱਚ ਆਏ,
ਜੀ।
ਉਹ ਨਗਰ ਵਾਲੇ ਨੇ ਦੇਖ ਲਿਆ ਤਾਂ ਉਹ ਬਾਬਾ ਜਿਹੜਾ ਗਾਂ ਚਾਰਦਾ ਹੁੰਦਾ ਸੀ ਹਰਧਿਆਨ ਦਾਸ ਦੀਆਂ, ਵੀ ਤਾਂ ਬੀਰਮਦਾਸ ਹੈ ਜੀ, ਵੀ ਇਹ ਤਾਂ ਬੜਾ ਸਾਧੂ ਉੱਚ ਕੋਟੀ ਦਾ ਹੋ ਰਿਹਾ। ਉਹ ਨਗਰ ਇਕੱਠੇ ਹੋ ਕੇ ਕਹਿਣ ਲੱਗੇ, ਮਹਾਰਾਜ ਤੁਸੀਂ ਕਿੱਥੇ ਚੱਲੇ ਹੋ? ਕਹਿੰਦੇ ਵੀ ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿੱਥੇ ਚੱਲੇ ਹਾਂ।
ਹੂੰ।
ਕਹਿੰਦੇ ਜੀ ਨਹੀਂ, ਫਿਰ ਤੁਸੀਂ ਸਾਡੇ ਨਗਰ ਤੋਂ ਜਾਓ ਨਾ। ਉਹ ਕਹਿੰਦੇ ਵੀ ਮੈਂ ਰਹਿਣਾ ਇਕਾਂਤ 'ਚ, ਜੇ ਇਕਾਂਤ ਜਗ੍ਹਾ ਹੋਏਗੀ। ਕਹਿੰਦੇ ਵੀ ਸਾਡੇ ਕੋਲ ਦਰਵਾਜ਼ੇ ਦੇ ਉੱਪਰ ਇੱਕ ਕਮਰਾ ਬਣਿਆ ਹੋਇਆ, ਸਾਰਾ ਪਿੰਡ ਕੱਚਾ ਹੁੰਦਾ ਸੀ, ਦਰਵਾਜ਼ਾ ਪੱਕਾ ਹੁੰਦਾ ਸੀ, ਉਹਦੇ 'ਤੇ ਕਮਰਾ ਬਣਾਇਆ ਹੋਇਆ ਸੀ ਵੀ ਜਦੋਂ ਕਿਤੇ ਬਰਾਤ ਆਉਂਦੀ ਹੈ ਦਰਵਾਜ਼ੇ ਤਾਰਤੀ ਤੇ ਉਹ ਮਤਲਬ ਇੱਕ ਕਮਰਾ ਇਸ ਤਰ੍ਹਾਂ ਦਾ ਸਾਰੇ ਨਗਰ ਨੇ ਇਕੱਠੇ ਹੋ ਕੇ ਬਣਾਇਆ ਹੋਇਆ।
ਜੀ। ਜੀ।
ਕਹਿੰਦੇ ਵੀ ਕਮਰਾ ਠੀਕ ਆ, ਪਰ ਮੇਰੀ ਇੱਕ ਸ਼ਰਤ ਹੈ ਵੀ ਮੇਰਾ ਦਰਵਾਜ਼ਾ ਖੜਕਾਉਣਾ ਨਹੀਂ ਕਿਸੇ ਨੇ, ਮੈਂ ਆਪਣੇ ਆਪ ਦਰਵਾਜ਼ੇ ਤੋਂ ਬਾਹਰ ਆਊਂਗਾ ਮਿਲੇ, ਵੀ ਮੈਨੂੰ ਕਿਸੇ ਨੇ ਬੁਲਾਉਣਾ ਨਹੀਂ, ਮੈਂ ਕਿਸੇ ਨੂੰ ਨਹੀਂ ਬੁਲਾਉਣਾ। ਮੈਂ ਜਾਊਂਗਾ ਗਜਾ ਕਰਨ ਅੱਠ ਪਹਿਰ ਬਾਅਦ ਇੱਕ ਵਾਰ, ਜਿਹੜੇ ਬੂਹੇ ਤੇ ਅੱਗੇ ਜਾ ਕੇ ਮੈਂ ਜਾ ਕੇ ਆਵਾਜ਼ ਦੇ ਦਿੱਤੀ ਤੇ ਉੱਥੋਂ ਮੈਨੂੰ ਮਿਲ ਗਿਆ ਰਾਸ਼ਨ, ਮੈਂ ਉੱਥੋਂ ਹੀ ਮੁੜ ਆਉਣਾ, ਤੇ ਨਾ ਮਿਲਿਆ ਮੈਂ ਉਕਣੇ ਖਾਲੀ ਮੁੜ ਆਉਣਾ, ਅਗਲੇ ਅੱਠ ਪਹਿਰ ਮੈਂ ਫੇਰ ਨਹੀਂ ਕੁਛ ਕਹਿਣਾ।
ਹੂੰ।
ਉਹ ਫਿਰ ਇੱਕ ਪਰਿਵਾਰ ਕਹਿੰਦਾ ਮਹਾਰਾਜ ਵੀ ਇਹ ਸੇਵਾ ਸਾਨੂੰ ਦਿਓ ਵੀ ਤੁਸੀਂ। ਉਹਨਾਂ ਜਦੋਂ ਆਉਣਾ ਜਾ ਕੇ ਉਹਨਾਂ ਨੇ ਮਨੀ ਰਾਮ ਜਾਂ ਜਿਹੜਾ ਕੋਈ ਸ਼ਬਦ ਕਹਿਣਾ ਤਿਆਰ ਹੁੰਦਾ ਸੀ।
ਜੀ।
ਸੁੱਚਮ ਬਹੁਤ ਜ਼ਿਆਦਾ ਰੱਖਦੇ ਸੀ।
ਜੀ।
ਤੇ ਜਿਸ ਵੇਲੇ ਉਹ ਅਚਨਚੇਤ ਕੀ ਹੋਇਆ, ਇੱਕ ਗਾਂ ਦੀ ਵੱਛੀ ਮਰ ਗਈ
ਹੂੰ।
ਔਰ ਉਹ ਰਸਤੇ ਦੇ ਵਿੱਚ ਪਈ ਹੈ, ਫੁੜਕ ਕੇ ਡਿੱਗ ਪਈ ਰਸਤੇ ਦੇ ਉੱਥੇ ਪ੍ਰਾਣ ਨਿਕਲ ਗਏ ਉਹਦੇ। ਹੁਣ ਪਿੰਡ ਵਾਲੇ ਗਾਂ ਨੂੰ ਮਰੀ ਨੂੰ ਹੱਥ ਨਹੀਂ ਲਾਉਂਦੇ, ਜਿਹੜੇ ਜਿਹੜੇ ਗਾਵਾਂ ਦਾ ਪਸ਼ੂ ਮਰੇ ਹੋਏ ਚੁੱਕਣ ਵਾਲੇ ਸੀ ਉਹ ਕਿਤੇ ਹੈ ਨਹੀਂ ਸੀ ਪਿੰਡ 'ਚ। ਉਹਨੇ ਕਿਹਾ ਬੜਾ ਅਨਰਥ ਹੋ ਗਿਆ ਵੀ ਕੱਲ੍ਹ ਨੂੰ ਸੰਤਾਂ ਦਾ ਟਾਈਮ ਹੋ ਗਿਆ ਰੋਟੀ ਲੈ ਕੇ ਆਉਣ ਦਾ, ਵੱਛੀ ਮਰੀ ਪਈ ਦੇਖ ਕੇ ਸੰਤਾਂ ਨੇ ਆਉਣਾ ਨਹੀਂ, ਅੱਗੇ ਵੀ ਉਹਦਾ ਸੁੱਚਮ ਬਾਹਲੀ ਰੱਖਦੇ ਵੀ ਮ੍ਰਿਤਕ ਪਿਆ ਰਸਤੇ ਦੇ ਵਿੱਚ,
ਜੀ। ਹਾਂਜੀ।
ਤੇ ਉੱਪਰ ਹੁਣ ਚੱਕਣ ਵਾਲਾ ਹੈ ਨਹੀਂ ਸੀ ਕੋਈ।
ਇਹੋ ਜਿਹੇ ਵਹਿਮ ਸੀ, ਮਰੇ ਪਸ਼ੂ ਨੂੰ ਜੱਟ ਕੋਈ ਹੱਥ ਨਾ ਲਾਵੇ, ਅਖੇ ਅਸੀਂ ਲਾਉਂਦੇ, ਸਮੇਂ ਇਹੋ ਜਿਹੇ ਸੀ। ਬਾਬਾ ਬੀਰਮ ਦਾਸ ਜੀ ਆਏ, ਉਹ ਆਪਣਾ ਕਿਸੇ ਕਨੀ ਦੇਖਦੇ ਤਾਂ ਹੁੰਦੇ ਨਹੀਂ ਸੀ, ਆਲੇ ਦੁਆਲੇ ਨਹੀਂ ਸੀ ਦੇਖਦੇ, ਬਾਣੀ ਪੜ੍ਹਦੇ ਆਏ। ਜਪਜੀ ਸਾਹਿਬ ਦਸ ਪਾਠ ਕਰਨੇ ਸੀ ਰੋਜ਼। ਜਾ ਕੇ ਮੰਨੀ ਰਾਮ ਕਿਹਾ ਦਾਤੀ, ਜਦੋਂ ਮੁੜਨ ਲੱਗੇ ਜਦੋਂ ਦੇਖਿਆ ਵੀ ਵੱਛੀ ਮਰੀ ਪਈ ਹੈ। ਉਹਦੇ ਸਿਰਹਾਣੇ ਬੈਠ ਕੇ ਨਾ, ਉਹਦੇ ਲੋਕ ਵੀ ਆਲੇ ਦੁਆਲੇ ਦੇਖਣ, ਉਹਦੇ ਸਿਰਹਾਣੇ ਬੈਠ ਕੇ ਉਹਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ, ਭਲੀਏ ਮਾਨਸੇ, ਤੇਰੀ ਮਾਂ ਤੈਨੂੰ ਉਡੀਕਦੀ ਹੈ, ਤੂੰ ਇੱਥੇ ਪਈ ਹੈ, ਤੇਰੀ ਮਾਂ ਦੇ ਥਣਾਂ 'ਚ ਦੁੱਧ ਹੈ, ਜਾ ਆਪਣਾ ਦੁੱਧ ਚੁੰਘ ਲੈ ਤੂੰ ਜਾ ਕੇ, ਤੂੰ ਇੱਥੇ ਕੀ ਕਰਦੀ ਹੈ? ਉਹ ਵੱਛੀ ਮਰੀ ਪਈ ਜਿਉਂਦੀ ਹੋ ਗਈ। ਇਹ ਬਾਬਾ ਬੀਰਮ ਦਾਸ ਦੀ ਪਹਿਲੀ ਕਰਾਮਾਤ, ਸੱਪ ਲੜਨ ਤੋਂ ਦੂਜੀ ਕਰਾਮਾਤ ਇਹ ਸੀ ਉਹਨਾਂ ਦੀ।
ਜੀ।
ਉਦੋਂ ਬਾਅਦ ਫਿਰ ਪਿੰਡ ਵਾਲਿਆਂ ਦੇ ਵਿੱਚ ਪਬਲਿਸਿਟੀ ਹੋ ਗਈ ਵੀ ਇਹ ਤਾਂ ਮਰਿਆਂ ਨੂੰ ਜਿਉਂਦੇ ਕਰਨ ਦੀ ਸ਼ਕਤੀ ਹੈ। ਫਿਰ ਉਹ ਵਿਰਾਗ ਧਾਰ ਕੇ ਵੀ ਮੇਰੇ ਕੋਲੋਂ ਗਲਤ ਕੰਮ ਹੋ ਗਿਆ, ਵੀ ਮੈਂ ਤਾਂ ਪ੍ਰਗਟ ਹੋ ਗਿਆ, ਵੀ ਇਹ ਸ਼ਕਤੀ ਪ੍ਰਗਟ ਹੋ ਗਈ, ਵੀ ਹੁਣ ਲੋਕ ਮੈਨੂੰ ਇੱਥੋਂ ਕੁੰਡਾ ਲਾ ਲਿਆ ਅੰਦਰਲਾ, ਰੋਟੀ ਲੈਣ ਹੀ ਨਹੀਂ ਗਏ। ਕਹਿੰਦੇ ਜੀ ਰੋਟੀ ਲੈਣ ਗਿਆ ਤਾਂ ਝਗੜਾ ਛਿੜਿਆ ਹੈ। ਸੱਤ ਦਿਨ ਸੱਤ ਰਾਤਾਂ ਸੰਤ ਗਏ ਹੀ ਨਹੀਂ, ਬਾਹਰ ਨਿਕਲੇ ਹੀ ਨਹੀਂ। ਰਾਤ ਨੂੰ ਕਿਤੇ ਕਿਰਿਆ ਕਰਨ ਨਿਕਲੇ ਹੋਣਗੇ, ਇਸ਼ਨਾਨ ਪਾਣ ਕਰਨ ਤੜਕੇ।
ਜੀ।
ਤੇ ਪੰਜਵੇਂ ਕੁ ਦਿਨ ਲੋਕਾਂ 'ਚ ਹਾਹਾਕਾਰ ਮਚ ਗਈ। ਉਹ ਹਰਧਿਆਨ ਦਾਸ ਜੀ ਦੇ ਕੋਲ ਗਏ, ਇਹਨਾਂ ਦੇ ਗੁਰੂ ਕੋਲ। ਕਹਿਣ ਲੱਗੇ ਮਹਾਰਾਜ ਵੀ ਉਹ ਤੁਹਾਡਾ ਚੇਲਾ ਤਾਂ ਪਤਾ ਨਹੀਂ ਮਰ ਗਿਆ, ਪਤਾ ਨਹੀਂ ਜਿਉਂਦਾ ਹੈ, ਵੀ ਉਹਨੂੰ ਤਾਂ ਅੱਜ ਪੰਜ ਦਿਨ ਹੋ ਗਏ, ਵੀ ਜੇ ਉਹ ਜਿਉਂਦਾ ਹੁੰਦਾ ਨਿਕਲਦਾ, ਵੀ ਉਹ ਤੁਸੀਂ ਆਓ ਉੱਥੇ ਦਰਵਾਜ਼ਾ ਵੀ ਅਸੀਂ ਤਾਂ ਖੋਲ੍ਹ ਨਹੀਂ ਸਕਦੇ, ਸਾਨੂੰ ਕਿਹਾ ਹੋਇਆ ਦਰਵਾਜ਼ਾ ਨਹੀਂ ਖੋਲ੍ਹਣਾ। ਉਹ ਸੰਤ ਕਹਿੰਦੇ ਕੁਛ ਨਹੀਂ ਹੋਇਆ ਉਹਨੂੰ, ਕੋਈ ਨਹੀਂ ਮੈਂ ਆਉਣਾ ਹੈ। ਹਰਧਿਆਨ ਦਾਸ ਜੀ ਚੱਲ ਪਏ। ਜਦੋਂ ਉਸ ਪਿੰਡ ਦੇ ਬੰਨੇ ਦੇ ਅੰਦਰ ਪੈਰ ਧਰਿਆ, ਦਰਵਾਜ਼ਾ ਖੋਲ੍ਹ ਕੇ ਉਹ ਆਪਣੇ ਗੁਰੂ ਕੰਨੀ ਨੂੰ ਚੱਲ ਪਏ।
ਜੀ।
ਨੱਠ ਕੇ ਉਹਨਾਂ ਦੇ ਚਰਨ ਫੜ ਲਏ। ਫੜ ਕੇ ਕਹਿੰਦੇ ਵੀ ਬੜੀ ਵਾਰ, ਕਹਿੰਦੇ ਕਿੱਥੇ ਰਹਿਣਾ, ਚੱਲ ਮੈਨੂੰ ਦਿਖਾ ਆਪਣੀ ਜਗ੍ਹਾ। ਉਹ ਚੁਬਾਰੇ 'ਚ ਲੈ ਗਏ। ਚੁਬਾਰੇ 'ਚ ਲੈ ਕੇ ਕੀ ਦੇਖਿਆ ਵੀ ਜਿਹੜਾ ਪਲੰਘਾ ਸੀ, ਪਲੰਘੇ ਦੇ ਚਾਰੇ ਪਾਵਿਆਂ ਦੇ ਹੇਠ ਐਡੀ ਐਡੀਆਂ ਕੌਲੀਆਂ ਪਾਣੀ ਦੀਆਂ ਭਰ ਕੇ ਰੱਖੀਆਂ, ਉੱਤੇ ਉਹ ਮੰਜੇ ਦਾ ਪਾਵਾ ਵੀ ਕੀੜੀ ਨਾ ਚੜ੍ਹ ਜਾਵੇ ਕੋਈ ਪਲੰਘੇ ਦੇ ਉੱਤੇ।
ਜੀ।
ਰੇਸ਼ਮ ਦੇ ਕੱਪੜੇ, ਬਹੁਤ ਪੂਰੀ ਪੂਰੀ ਸ਼ੌਕੀਨੀ ਦੇ ਵਿੱਚ। ਹਰਧਿਆਨ ਦਾਸ ਕਹਿੰਦੇ ਕਹਿੰਦੇ ਮੈਂ ਤਾਂ ਕਿਹਾ ਸੀ ਵੀ ਬੀਰਮਦਾਸ ਬਣ ਗਿਆ, ਕਹਿੰਦੇ ਬੀਰੂ ਰਹਿ ਗਿਆ। ਇੱਕ ਪਾਸੇ ਤਾਂ ਸੱਪ ਲੜੇ ਤੇ ਨਹੀਂ ਤੂੰ ਘਬਰਾਇਆ, ਇੱਕ ਪਾਸੇ ਕੀੜੀਆਂ ਤੋਂ ਘਬਰਾ ਰਿਹਾ। ਆ ਰੇਸ਼ਮ ਦੇ ਕੱਪੜੇ ਸਾਧਾਂ ਦਾ ਕੰਮ ਹੈ। ਉਹਨਾਂ ਨੇ ਕਿਤੇ ਤਾੜਨਾ ਕਰਤੀ ਥੋੜ੍ਹੀ ਜਿਹੀ। ਕਹਿੰਦੇ ਗੁਰਦੇਵ ਹੁਣ ਬੀਰਮਦਾਸ ਬਣ ਕੇ ਦਿਖਾਊਂਗਾ,
ਹੂੰ।
ਹੁਣ ਕਰੋ ਮੈਨੂੰ ਮਾਫ, ਹੁਣ ਤੋਂ ਬਾਅਦ ਲੋਕ ਯਾਦ ਕਰਨਗੇ ਵੀ ਹਾਂ ਬੀਰਮਦਾਸ।
ਤੇ ਤੁਸੀਂ ਕਿਰਪਾ ਰੱਖੋ ਮੇਰੇ ਤੇ ਬਸ। ਕਹਿੰਦੇ ਠੀਕ ਆ ਵੀ ਸਾਦਾ ਰਹੇ ਸਾਧ ਭਾਜੀ। ਇਹ ਫਿਰ ਦਵਿੰਦਰ ਸਿੰਘ ਜੀ ਉੱਥੋਂ ਰਾਤ ਨੂੰ ਚੱਲ ਪਏ, ਪਿੰਡ ਵਾਲਿਆਂ ਨੂੰ ਨਹੀਂ ਦੱਸਿਆ। ਰਾਤ ਨੂੰ ਚੱਲਦੇ ਚੱਲਦੇ ਆ ਕੇ ਬਧੌਸ਼ੀ ਨਗਰ ਚ ਆ ਗਿਆ। ਇੱਥੇ ਜੰਗਲ ਜੰਗਲ ਹੁੰਦਾ ਸੀ ਆਲੇ ਦੁਆਲੇ, ਜੰਗਲ ਚ ਆ ਗਏ।
ਜੀ।
ਜੰਗਲ ਚ ਆ ਕੇ ਉੱਥੇ ਇੱਕ ਜ਼ਿਮੀਂਦਾਰ ਦਾ ਖੂਹ ਚੱਲਦਾ ਸੀ ਤੇ ਉਹਦੇ ਖੂਹ ਤੇ ਬੈਠ ਕੇ ਇੱਥੋਂ ਗਲਾਮ 'ਚ ਪਾ ਕੇ ਨਾ ਇਸ ਤਰ੍ਹਾਂ ਹੱਥ ਜਿਹੜੇ ਜਿਹੜੇ ਜੈੜ ਦੇ ਕੇ ਸਾਰੇ ਕੱਪੜੇ ਪਾੜ ਦਿੱਤੇ ਵੀ ਮੇਰੇ ਮੁਰਸ਼ਿਦ ਨੇ ਕੱਪੜਿਆਂ ਤੇ ਇਤਰਾਜ਼ ਕੀਤਾ, ਹੁਣ ਕੱਪੜਾ ਹੀ ਨਹੀਂ ਪਾਉਣਾ ਕੋਈ ਵੀ। ਸਾਰੇ ਕੱਪੜੇ ਛੱਡਤੇ, ਸਾਰੇ ਕੱਪੜੇ ਛੱਡ ਕੇ ਇੱਕ ਪਾਸੇ ਤੇ। ਹੁਣ ਪਿੰਡਾਂ ਦੇ ਲੋਕ ਰਹਿਣ ਵਾਲੇ ਸੱਭਿਅਤਾ ਵੀ ਉਹ ਦੇਖਿਆ ਵੀ ਜਦੋਂ ਇਹ ਕੌਣ ਆ ਗਿਆ ਨੰਗ ਤੜੰਗਾ ਜਾਂ ਕੌਣ। ਉਹ ਜਦੋਂ ਕਿਤੇ ਪਾਣੀ ਪੀਣ ਵਾਸਤੇ ਤੇ ਖੂਹ ਤੇ ਆਏ, ਉਹਨੇ ਦੇਖ ਲਿਆ, ਉਹ ਉਹਨੇ ਗਾਲਾਂ ਗੁਲਾਂ ਕੱਢੀਆਂ, ਤੂੰ ਕੌਣ ਹੈ? ਉਹਨੇ ਕਿਹਾ ਵੀ ਕਿਤੇ ਕੋਈ ਪਾਗਲ ਹੈ। ਤੇ ਉਹ ਇੱਟ ਮਾਰਨ ਲੱਗਿਆ ਇਸ ਤਰ੍ਹਾਂ, ਐਂ ਚੱਕ ਕੇ ਨਾ ਇੱਟ ਜਦੋਂ ਐਂ ਮਾਰਨ ਲੱਗਿਆ, ਉਹ ਇੱਥੇ ਹੀ ਗਿਆ ਸੀ, ਹੱਥ ਉੱਥੇ ਹੀ ਰਹਿ ਗਿਆ, ਇੱਟ ਵੀ ਰਹਿ ਗਈ ਉੱਥੇ, ਹੱਥ ਵੀ ਉੱਥੇ ਹੀ ਰਹਿ ਗਿਆ।
ਹੂੰ।
ਕਹਿੰਦੇ ਮਾਰ ਇੱਟ ਵੱਜੇ, ਹੁਣ ਕਿੱਥੋਂ ਮਾਰੇ ਉਹ?
ਜੀ।
ਉਹ ਤਾਂ ਜੀ ਉੱਥੋਂ ਉਕਣੇ ਇੱਟ ਹੱਥ 'ਚ ਫੜੀ ਹੋਈ ਪਿੰਡ 'ਚ ਆ ਕੇ ਦੁਹਾਈ ਪਾਤੀ, ਉਹ ਬਾਹਰ ਕੋਈ ਸਾਧ ਹੈ, ਮੈਂ ਤਾਂ ਕਿਹਾ ਕਿਤੇ ਕੋਈ ਪਾਗਲ ਆਇਆ ਵਾ, ਵੀ ਮੈਂ ਤਾਂ ਪਟਿਆ ਗਿਆ, ਮੇਰੀ ਚੱਲ ਕੇ ਸਹਾਇਤਾ ਕਰੋ, ਵੀ ਮੈਨੂੰ ਉਹਦੇ ਚਰਨੀ ਪਾਓ, ਮੇਰੀ ਮੇਰਾ ਬੰਦ ਖਲਾਸੀ ਕਹੋ ਵੀ ਇਸ ਤਰ੍ਹਾਂ।
ਜੀ।
ਸਾਰਾ ਪਿੰਡ ਇਕੱਠਾ ਹੋ ਗਿਆ, ਢੱਕ ਦੇ ਹੇਠ ਬੈਠੇ ਸੀ।
ਹੂੰ।
ਮਹਾਰਾਜ ਮਾਫ ਕਰ ਦਿਓ। ਕਹਿੰਦੇ ਮੈਂ ਤਾਂ ਕੁਛ ਕਿਹਾ ਹੀ ਨਹੀਂ, ਇਹ ਇੱਟ ਮਾਰਨ ਲੱਗਿਆ ਸੀ। ਕਹਿੰਦੇ ਇਹ ਤਾਂ ਹੁਣ ਪਰਮੇਸ਼ਰ ਜਾਣੇ ਵੀ ਪਰਮੇਸ਼ਰ ਨੇ ਰੱਖਿਆ ਕੀਤਾ।
ਜੀ।
ਕਹਿੰਦੇ ਮਹਾਰਾਜ ਕਰਿਆ ਚੰਗਾ ਭਾਈ ਸਤਿਨਾਮ ਵਾਹਿਗੁਰੂ ਕਿਹਾ ਤੇ ਉਹ ਠੀਕ।
ਹੂੰ।
ਉਦੋਂ ਬਾਅਦ ਫਿਰ ਇਸ ਤਰ੍ਹਾਂ ਦੀ ਫਿਰ ਇਹ ਬਧੌਸ਼ੀ ਨਗਰ ਦੇ ਵਿੱਚ ਜਪ ਤਪ ਉੱਥੇ ਕੀਤਾ, ਉੱਥੇ ਕਿਸੇ ਨੇ ਇਹਨਾਂ ਦੇ ਪੈਰੀਂ ਹੱਥ ਲਾਤਾ ਸੀ ਵੀ ਉਹ ਉਹ ਪਿੰਡ ਛੱਡ ਕੇ ਤਾਪਰ ਚਲੇ ਗਏ, ਫਿਰ ਇਹ ਪੈਰੀਂ ਹੱਥ ਨਹੀਂ ਸੀ ਲਾਉਂਦੇ।
ਜੀ।
ਤੋ ਇਸ ਕਰਕੇ ਵੀ ਇਹਨਾਂ ਦੀਆਂ ਫਿਰ ਇਹਨਾਂ ਦੀ ਸੇਵਾ ਦੇ ਵਿੱਚ ਕਰੜਾ ਸੁਭਾਅ ਸੀ।
ਹੂੰ।
ਇਹਨਾਂ ਦੀ ਸੇਵਾ 'ਚ ਬਾਬਾ ਗੁਰਮੁਖ ਸਿੰਘ ਪਟਿਆਲੇ ਵਾਲੇ, ਬਾਬਾ ਸਾਧੂ ਸਿੰਘ, ਜਿੱਥੋਂ ਕਾਰ ਸੇਵਾ ਸ਼ੁਰੂ ਹੁੰਦੀ ਹੈ, ਉਹ ਫਿਰ ਬਾਰਾਂ ਸਾਲ ਬਾਬੇ ਗੁਰਮੁਖ ਸਿੰਘ ਇਹਨਾਂ ਦੀ ਸੇਵਾ ਕੀਤੀ।
ਜਿਹੜੇ ਕਾਰ ਸੇਵਾ ਦੇ। ਜੀ। ਜੀ। ਹੂੰ।
ਗਾਲਾਂ ਖਾਧੀਆਂ, ਗਾਲਾਂ ਬੜੀਆਂ ਕੱਢਦੇ ਸੀ, ਇਹ ਸੁਭਾਅ ਹੀ।
ਜੀ।
ਤੇ ਉਹਨਾਂ ਦਾ ਮਨ ਦੇ ਵਿੱਚ ਸੰਕਲਪ ਬਣਿਆ ਵੀ ਮੈਂ ਹਜ਼ੂਰ ਸਾਹਿਬ ਯਾਤਰਾ ਕਰਿਆ ਵਾਂ। ਰੰਧਾਵੇ ਨਾਲ ਇੱਕ ਬੋਰਾਂ ਪਿੰਡ ਹੈ, ਮੱਠੀ, ਰੰਧਾਵਾ, ਬੋਰਾਂ, ਇਹ ਆਲੇ ਦੁਆਲੇ ਪਿੰਡ ਨੇ ਆਪਣੇ ਨਗਰ ਦੇ। ਉਹ ਬੋਰਾਂ ਦਾ ਸੀ ਇੱਕ ਕਰਮ ਸਿੰਘ, ਉਹਨੂੰ ਕਹਿੰਦਾ ਕਰਮ ਸਿਆਂ ਵੀ ਮੈਂ ਜਾਣਾ ਚਾਹੁੰਦਾ ਹਜ਼ੂਰ ਸਾਹਿਬ, ਪਰ ਬਾਬਾ ਜੀ ਦੀ ਸੇਵਾ ਬੜੀ ਕਰੜੀ ਆ, ਵੀ ਇਹ ਗਾਲਾਂ ਕੱਢਦੇ ਆ, ਹੋਰ ਆ ਵੀ ਕਈ ਸਹਿਣ ਨਹੀਂ ਕਰ ਸਕਦੇ, ਮੈਨੂੰ ਤਾਂ ਇਹਨਾਂ ਦੀ ਅਵਸਥਾ ਦਾ ਪਤਾ ਹੈ।
ਜੀ।
ਉਹ ਕਹਿੰਦਾ ਮੈਂ ਕਰੂੰ ਸੇਵਾ, ਤੂੰ ਹਜ਼ੂਰ ਸਾਹਿਬ ਜਾਇਆ।
ਉਹ ਕਹਿੰਦੇ ਬਾਬਾ ਜੀ ਮੈਂ ਹਜ਼ੂਰ ਸਾਹਿਬ ਜਾਣ ਦਾ ਫੁਰਨਾ, ਜੇ ਮੈਨੂੰ ਆਗਿਆ ਦਿਓ। ਅੱਛਾ ਭਾਈ ਜਾਇਆ। ਇਹ ਤਾਂ ਲੈ ਕੇ ਜੀ ਗੱਡੀ, ਚਲੋ ਜੀ ਉਹ ਤਾਂ ਹਜ਼ੂਰ ਸਾਹਿਬ ਪਹੁੰਚ ਗਏ ਬਾਬਾ ਗੁਰਮੁਖ ਸਿੰਘ ਕਰਮ ਸਿੰਘ ਸੇਵਾ ਦੇ ਵਿੱਚ।
ਜੀ।
ਇੱਕ ਦਿਨ ਉਹਨੂੰ ਕਹਿੰਦੇ ਵੀ ਉਹ ਕਰਮ ਸਿੰਘ ਆਪਣੇ ਰਾਤ ਦੇ ਟਾਈਮ ਅੱਧੀ ਰਾਤ ਉੱਚੇ ਉੱਚੇ ਹਾਕਾਂ ਮਾਰਨ, ਗੁਰਮੁਖ ਸਿੰਘ ਕਿੱਥੇ ਆ, ਤੂੰ ਬੋਲਦਾ ਨਹੀਂ ਹੈ। ਉਹ ਕਰਮ ਸਿੰਘ ਕਹਿੰਦਾ ਬਾਬਾ ਜੀ ਉਹ ਤਾਂ ਸਾਤੋਂ ਛੁੱਟੀ ਲੈ ਕੇ ਗਿਆ। ਕਿੱਥੇ ਗਿਆ?
ਹੂੰ।
ਹਜ਼ੂਰ ਸਾਹਿਬ। ਉਹ ਕਿੱਥੇ ਗਿਆ ਹਜ਼ੂਰ ਸਾਹਿਬ? ਕਹਿੰਦੇ ਜੀ ਉਹ ਦੱਖਣ 'ਚ ਹੈ। ਕਿੰਨੀ ਕੁ ਦੂਰ ਹੈ? ਚੌਦਾਂ ਸੌ ਮੀਲ ਹੈ। ਥੋੜ੍ਹੇ ਚਿਰ ਤੋਂ ਬਾਅਦ ਫੇਰ ਗੁਰਮੁਖ ਸਿੰਘ ਕਿੱਥੇ ਤੂੰ? ਉਹ ਅੱਕ ਗਿਆ।
ਹੂੰ।
ਉਹ ਕਹਿੰਦਾ ਜੀ ਹੁਣ ਦੱਸ ਕੇ ਹਟਿਆ ਮੈਂ ਵੀ ਉਹ ਤਾਂ ਉੱਥੇ ਹੈ। ਫੇਰ ਉਹੀ ਪਾਠ ਪੜ੍ਹਾਤਾ ਪਹਿਲਾਂ ਵਾਲਾ। ਤੀਸਰੀ ਵਾਰ ਫਿਰ ਉਹ ਵੀ ਅੱਕ ਗਿਆ, ਉਹ ਉਹ ਵੀ ਉੱਕਣੇ ਫਿਰ ਔਖਾ ਹੋ ਕੇ ਬੋਲਿਆ, ਕਹਿੰਦਾ ਬਾਬਾ ਜੀ ਵਾਰ-ਵਾਰ ਪੁੱਛੀ ਜਾਂਦੇ ਤੁਸੀਂ, ਤੁਹਾਨੂੰ ਕਹਿ ਤਾ ਵੀ ਉੱਥੇ ਗਿਆ ਹਜ਼ੂਰ ਸਾਹਿਬ। ਕਹਿੰਦੇ ਗੱਲ ਸੁਣ ਓਏ, ਤੇਰਾ ਸੁਭਾਅ ਵੀ ਗਰਮ ਹੈ, ਮੇਰਾ ਸੁਭਾਅ ਵੀ ਗਰਮ ਹੈ, ਮੈਨੂੰ ਤਾਂ ਗੁਰਮੁਖ ਸਿੰਘ ਹੀ ਚਾਹੀਦਾ।
ਹੂੰ।
ਕਹਿੰਦਾ ਫਿਰ ਮੈਂ ਹੁਣ ਕੀ ਕਰਾਂ, ਛੁੱਟੀ ਲੈ ਕੇ ਤਾਂ ਤੁਹਾਡੇ ਕੋਲੋਂ ਆਇਆ। ਕਹਿੰਦਾ ਢੱਕ ਤੇ ਚੜ੍ਹ ਕੇ ਹਾਕ ਮਾਰਦੇ ਆਪੇ ਆ ਜਾਊਗਾ।
ਹੂੰ।
ਉਹ ਢੱਕ ਦੇ ਉੱਤੇ ਚੜ੍ਹ ਕੇ ਉਹਨੇ ਆਵਾਜ਼ ਮਾਰੀ ਹਜ਼ੂਰ ਸਾਹਿਬ ਕਨੀ ਨੂੰ ਮੂੰਹ ਕਰਕੇ। ਉਹ ਦੱਸਦਾ ਹੁਣ ਇੱਥੇ ਵਾਲਾ ਜਿਹੜਾ ਹੁਣ ਤਾਂ ਚੜ੍ਹਾਈ ਕਰ ਗਿਆ ਉਹ, ਤੇ ਆਵਾਜ਼ ਮਾਰੀ ਉੱਥੇ ਬਾਬੇ ਗੁਰਮੁਖ ਸਿੰਘ ਦੇ ਕੰਨਾਂ 'ਚ ਸੁਣਾਈ ਦਿੱਤੀ। ਉਹ ਕਹਿੰਦਾ ਵੀ ਇਹ ਕੀ ਗੱਲ ਹੋ ਗਈ, ਕਰਮ ਸਿੰਘ ਦੀ ਆਵਾਜ਼ ਹੈ, ਮੈਨੂੰ ਕਹਿ ਰਿਹਾ ਵੀ ਕਰਮ ਸਿੰਘ ਵੀ ਮੁੜਿਆ ਤੈਨੂੰ ਬਾਬਾ ਯਾਦ ਕਰਦਾ। ਮੇਰੇ ਕੰਨ ਬਾਈ ਤਿੰਨ ਵਾਰੀ ਆਵਾਜ਼ ਸੁਣੀ।
ਹੂੰ।
ਉਹਨੇ ਦਿਨ ਦੇਖਿਆ ਵੀ ਆਹ ਦਿਨ ਸੀ, ਟਾਈਮ ਦੇਖਿਆ, ਚਲੋ ਜੀ ਉਹਨੇ ਉਹਦਾ ਵੀ ਮਨ ਭਰਮ ਆ ਗਿਆ ਉੱਥੋਂ। ਕਿੰਨੇ ਕੁ ਦਿਨ ਲੱਗੇ ਰਸਤੇ 'ਚ ਇਹਦਾ ਨਹੀਂ ਮੈਨੂੰ ਪਤਾ। ਜਦੋਂ ਆਇਆ ਉਹ ਕਰਮ ਸਿੰਘ ਕਹਿੰਦਾ ਸ਼ੁਕਰ ਹੈ ਬਾਬਾ ਤੂੰ ਆ ਗਿਆ। ਕਹਿੰਦਾ ਇੱਕ ਰਾਤ ਮੇਰੀ ਤਾਂ ਜਾਨ ਖਾ ਲਈ ਬਾਬੇ ਨੇ। ਅਖੇ ਕੀ ਹੋਇਆ? ਕਹਿੰਦਾ ਪਹਿਲਾਂ ਤੂੰ ਦੱਸ, ਤੂੰ ਤਾਂ ਮਹੀਨਾ ਉੱਥੇ ਰਹਿਣਾ ਸੀ, ਤੂੰ ਪਹਿਲਾਂ ਕਿਉਂ ਆ ਗਿਆ? ਉਹ ਕਹਿੰਦਾ ਮੈਨੂੰ ਪਤਾ ਨਹੀਂ, ਸਮਝ ਨਹੀਂ ਆਈ ਮੈਨੂੰ ਤਾਂ ਬਈ ਤੇਰੀ ਆਵਾਜ਼ ਦੇ ਵਿੱਚ ਤਿੰਨ ਆਵਾਜ਼ਾਂ ਮੇਰੇ ਕੰਨਾਂ 'ਚ ਪਈਆਂ।
ਹੂੰ। ਹੂੰ।
ਉਹ ਕਹਿੰਦਾ ਕਦ ਦੀ ਗੱਲ? ਕਹਿੰਦੇ ਫਲਾਨੇ ਦਿਨ ਦੀ। ਉਹ ਕਹਿੰਦਾ ਤਾਂ ਮੈਂ ਹੀ ਮਾਰੀਆਂ ਸੀ ਹਾਕਾਂ ਇੱਥੋਂ, ਆਵਾਜ਼ਾਂ ਮਾਰੀਆਂ ਇੱਥੇ ਬਦੋਸ਼ੀ ਨਗਰ 'ਚ, ਸੁਣੀਆਂ ਜਾ ਕੇ ਹਜ਼ੂਰ ਸਾਹਿਬ। ਕਿਹੜਾ ਮੰਨ ਲੂਗਾ ਨਾਸਤਕਾਂ ਦੇ ਮੇਚ ਆਜੂ ਭਲਾ ਇਹ ਗੱਲ?
ਹੂੰ।
ਪਰ ਇਹ ਹੋਈ ਵੀ ਗੱਲ ਹੈ।
ਜੀ।
ਇਹ ਸਾਧੂ ਦੀ ਜਿਹੜੀ ਹੈ ਮਹਿਮਾ ਉਹ ਕਥਨ ਤੋਂ ਅਕੱਥ ਹੈ। ਇਹ ਕਿਸੇ ਪਖੰਡੀ ਦੀ ਗੱਲ ਨਹੀਂ, ਇਹ ਕਮਾਈ ਵਾਲੇ ਸਾਧੂ ਦੀਆਂ ਗੱਲਾਂ ਨਾ।
ਜੀ।
ਪਖੰਡੀ ਵਾਲੇ ਤਾਂ ਕਈ ਵਾਰੀ ਬਹੁਤ ਵੱਧ ਘੱਟ ਵੀ ਬਣਾ ਲੈਂਦੇ ਨੇ।
ਜੀ।
ਤੇ ਬਾਬਾ ਗੁਰਮੁਖ ਸਿੰਘ ਜੀ ਫਿਰ ਜਦੋਂ ਬਾਰਾਂ ਸਾਲ ਦੀ ਤਪੱਸਿਆ ਪੂਰੀ ਹੋ ਗਈ, ਫਿਰ ਉਹ ਕਹਿੰਦੇ ਗੁਰਮੁਖ ਸਿੰਘ ਤੇਰੀ ਸੇਵਾ ਮਨਜ਼ੂਰ ਹੈ, ਹੁਣ ਤੂੰ ਚਲਿਆ ਜਾ।
ਹੂੰ।
ਕਹਿੰਦੇ ਜੀ ਕਿੱਧਰ ਨੂੰ ਜਾਵਾਂ? ਕਹਿੰਦੇ ਜਿੱਧਰ ਨੂੰ ਮੂੰਹ ਹੈ। ਕਹਿੰਦਾ ਜੀ ਮੂੰਹ ਤਾਂ ਫਿਰ ਹਰਿਮੰਦਰ ਸਾਹਿਬ ਕਰੀਏ। ਕਹਿੰਦੇ ਹਾਂ ਫਿਰ ਉੱਥੇ ਹੀ ਜਾਣਾ।
ਹੂੰ।
ਫਿਰ ਹਰਿਮੰਦਰ ਸਾਹਿਬ ਆ ਕੇ ਸੇਵਾ ਸ਼ੁਰੂ ਕੀਤੀ।
ਜੀ।
ਉਹ ਬਾਬਾ ਵੀਰ ਰਮਦਾਸ ਦੀ ਮੋਹਰ ਲੱਗੀ। ਫਿਰ ਬਾਬਾ ਗੁਰਮੁਖ ਸਿੰਘ ਜੀ, ਬਾਬਾ ਸਾਧੂ ਜੀ ਦਸ ਦਸ ਪਾਠ ਸੁਖਮਨੀ ਸਾਹਿਬ ਦੇ ਕਰਦੇ।
ਜੀ।
ਇਹਨਾਂ ਦੇ ਅੱਗੇ ਬਾਬਾ ਦਲੀਪ ਸਿੰਘ, ਤੇ ਉਹ ਵੀ ਦਸ ਪਾਠ ਸੁਖਮਨੀ ਸਾਹਿਬ ਦੇ, ਬਾਬਾ ਜੀਵਨ ਸਿੰਘ ਜੀ ਦਸ ਪਾਠ ਸੁਖਮਨੀ ਸਾਹਿਬ ਦੇ ਕਰਿਆ ਕਰਦੇ ਸੀ ਤੇ ਅਗਲਿਆਂ ਜਥੇਦਾਰਾਂ ਦਾ ਮੈਨੂੰ ਪਤਾ ਨਹੀਂ ਵੀ ਦਸ ਪਾਠ ਸੁਖਮਨੀ ਸਾਹਿਬ ਦੇ ਸੰਤ ਬਾਬਾ ਬੀਰਮ ਦਾਸ ਜੀ ਦੇ ਕਰਨ ਦੀ ਕਹਾਣੀ ਜਿਹੜੀ ਆ ਉਹ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਨੇ, ਪਿੰਡਰਾਂ ਵਾਲਿਆਂ ਨੇ ਕਥਾ 'ਚ ਵੀ ਕਹੀ ਹੋਈ ਹੈ ਵੀ ਦਸ ਪਾਠ ਸੁਖਮਨੀ ਸਾਹਿਬ ਦੇ ਕਰਦੇ ਸੀ।
ਜੀ। ਜੀ।
ਬਾਣੀ ਦਾ ਪ੍ਰਤਾਪ ਹੈ ਤੇ ਉਹ ਭਗਤ ਮੁਖੇ ਤੇ ਬੋਲਦੇ ਸੀ, ਬਚਨ ਬੋਲਦੇ।
ਜੀ। ਜੀ।
ਉਹਨਾਂ ਦੀ ਫਿਰ ਸੇਵਾ 'ਚ ਬਾਬਾ ਬੀਰਮ ਦਾਸ ਜੀ ਦੇ ਬਾਬਾ ਗੁਰਮੁਖ ਸਿੰਘ ਚਲੇ ਗਏ।
ਜੀ।
ਫਿਰ ਮਾਤਾ ਜੀਵਣੀ ਜੀ ਉਹਨਾਂ ਦੇ ਸੇਵਾ ਦੇ ਵਿੱਚ ਕਿਸ ਤਰ੍ਹਾਂ ਆਉਂਦੇ ਨੇ ਤੇ ਮਾਤਾ ਜੀ ਜਦੋਂ ਉਹਨਾਂ ਦਾ ਵਿਆਹ ਹੋਇਆ ਮਾਤਾ ਜੀਵਣੀ ਦਾ, ਉਹ ਭਾਣਾ ਇਹੋ ਜਿਹਾ ਵਰਤਿਆ ਵੀ ਜਦੋਂ ਵਿਆਹ ਕੇ ਸਹੁਰੇ ਘਰ ਪਹੁੰਚ ਗਏ ਉਸੇ ਰਾਤ ਨੂੰ ਉਹਨਾਂ ਦੇ ਪਤੀ ਦੀ ਮੌਤ ਹੋ ਗਈ ਉਹਨਾਂ ਦਾ ਮਾਂ ਪਰਾਮ ਹੋ ਗਿਆ।
ਜੀ। ਹਾਂਜੀ, ਜੀ।
ਘਰਦਿਆਂ ਨੇ ਬਥੇਰਾ ਕਿਹਾ ਵੀ ਮਾਂ ਬਾਪਾਂ ਨੇ ਵੀ ਪ੍ਰਾਹੁਣੇ ਦਾ ਭਰਾ ਹੈ ਉਹਦੇ ਸਿਰ ਧਰ ਦਿੰਦੇ, ਨਹੀਂ ਕਹਿੰਦੇ ਵੀ ਮੈਨੂੰ ਹੁਣ ਲੋੜ ਨਹੀਂ ਹੈਗੀ। ਉਹ ਫਿਰ ਜਪ ਤਪ ਦੇ ਵਿੱਚ ਹੋ ਗਏ ਬਾਬਾ ਬੀਰਮ ਦਾਸ ਦੇ ਕੋਲੋਂ ਸੇਧ ਲੈ ਕੇ ਫਿਰ ਉਹ ਬਹੁਤ ਵੱਡੀ ਕਮਾਈ ਦੇ, ਇਹ ਸਮਝ ਲਓ ਵੀ ਬਾਬਾ ਬੀਰਮ ਦਾਸ ਜੀ ਦੀਆਂ ਕਰਾਮਾਤਾਂ, ਬਾਬਾ ਬੀਰਮ ਦਾਸ ਜੀ ਦੀ ਉਹ ਕਮਾਈ ਫਿਰ ਮਾਤਾ ਜੀ ਦੀ ਹੋਈ, ਮਾਤਾ ਜੀ ਹੁਣੀ ਇਸ ਤਰ੍ਹਾਂ ਇਹ ਇਹ ਸੰਖੇਪ ਨਾਲ ਹੀ ਹੈ, ਕੋਈ ਵਿਸਥਾਰ ਨਾਲ ਨਹੀਂ ਹੈ ਇਸ ਕਰਕੇ ਸਾਧੂਆਂ ਦੀ ਭਾਈ ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ ਬਖਿਆਨੇ।
ਜੀ। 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 ਜੀ, ਜੀ।
ਤੇ ਹੋਰ ਸੰਤਾਂ ਦੀ ਫੇਰ ਕਿਤੇ ਕਰ ਲਓ ਕਿ ਹੁਣੇ ਕਰਨੀਆਂ ਸਾਰੀਆਂ
ਜੀ, ਫੇਰ ਕਰ ਲਾਂਗੇ। ਬਾਬਾ ਬੀਰਮ ਦਾਸ ਜੀ ਜਿਹੜੀ ਉਹ ਸਰੂਪ ਦੇਖਿਆ ਹੋਇਆ ਜੀ, ਉਹਦੇ ਚੋਂ ਇੱਕ ਰੱਸੀ ਵੀ ਰੱਖੀ ਹੁੰਦੀ ਹੈ ਉਹਨਾਂ ਨੇ।
ਹਾਂ ਹਾਂ, ਉਹ ਕੀ ਕਰਦੇ ਸੀ ਜੀ, ਉਹਨਾਂ ਦੇ ਸੁਭਾਅ ਸੀ ਵੀ ਹੱਥਾਂ ਨੂੰ ਕੰਮ ਲਾਇਕ ਉਹ ਨਾ ਬਾਣ ਵੱਟਦੇ ਰਹਿੰਦੇ ਸੀ ਐਂ।
ਹਾਂਜੀ, ਅੱਛਾ ਜੀ।
ਅੱਛਾ, ਜੇ ਕਿਸੇ ਨੇ ਕਹਿਣਾ ਬਾਬਾ ਜੀ ਬਾਣ ਤਾਂ ਬਹੁਤ ਹੋ ਗਿਆ, ਕਹਿੰਦੇ ਲੈ ਦੇੜ ਦਿੰਦੇ ਆ, ਫਿਰ ਦੇੜ ਦੇਣਾ। ਇਹ ਉਹਨਾਂ ਦੀ ਫਕੀਰ ਦੀ ਇੱਕ ਮੌਜ ਸੀ, ਆਪਾਂ ਇਹਦੇ ਬਾਰੇ ਕੁਛ ਵੀ ਨਹੀਂ ਕਹਿ ਸਕਦੇ
ਜੀ।
ਤੇ ਉਹਨਾਂ ਦਾ ਬਸ ਉਹ ਉਹ ਉਹਨਾਂ ਦੀ ਉਹਦੇ ਨਾਲ ਹੀ ਜਪ ਤਪ ਕਰੀ ਜਾਂਦੇ, ਜਿਹੜੀ ਲਗਨ ਤੇ ਲੱਗੇ ਨਾਲੇ ਰੱਸੀ ਵੱਟੀ ਜਾਣੀ, ਧਿਆਨ ਉੱਥੇ ਰਹਿੰਦਾ ਸੀ ਹਰ ਵਕਤ।
ਜੀ।
ਇਹ ਖੇਡ ਸੀ ਉਹਨਾਂ ਦੀ।
ਇੱਕ ਹੋਰ ਵੀ ਕਿਸੇ ਸੰਗਤ, ਸ਼ਾਇਦ ਮੈਂ ਗਲਤ ਹੋਵਾਂ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵੀ ਕੋਈ ਸੰਬੰਧ ਜਾਂ ਉਹਨਾਂ ਦੇ ਮਾਮਾ ਜੀ ਜਾਂ ਕੁਛ ਇੱਦਾਂ ਦਾ?
ਇਹਦਾ ਪ੍ਰਚਾਰ ਬਹੁਤ ਹੋ ਗਿਆ, ਪਰ ਸੌ ਫੀਸਦੀ ਗਲਤ ਹੈ
ਜੀ।
ਤੁਸੀਂ ਮੈਚਿੰਗ ਕਰਕੇ ਦੇਖੋ, ਬਾਬਾ ਬੀਰਮ ਦਾਸ ਦੀ ਉਮਰ ਹੋਈ ਹੈ ਇੱਕ ਸੌ ਇਕਵੰਜਾ ਸਾਲ ਦੀ। ਅੱਜ ਵੀ ਉਹਨਾਂ ਦੇ ਡੇਰੇ ਜਾ ਕੇ ਤਸਦੀਕ ਕਰ ਸਕਦੇ ਹੋ ਜਿਹੜੀ ਮੈਂ ਗੱਲ ਕਹਿਣਾ, ਕਿਉਂਕਿ ਮੈਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ।
ਹਾਂ
ਇਹ ਜਿਹੜਾ ਕਿਤੇ ਨਾ ਕਿਤੇ ਜੇ ਇਹ ਪ੍ਰਚਲਿਤ ਹੋਈ ਹੈ ਤਾਂ ਇਹ ਭੁਲੇਖੇ 'ਚ ਹੋ ਗਈ ਜਾਂ ਕਿਵੇਂ ਹੋ ਗਈ ਮੈਨੂੰ ਨਹੀਂ ਪਤਾ, ਵੀ ਬਾਬਾ ਬੀਰਮ ਦਾਸ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਹੀਂ ਕੋਈ ਸੰਬੰਧ ਬਣਦਾ ਹੈ
ਜੀ। ਜੀ।
ਇਸ ਕਰਕੇ ਵੀ ਆਪਾਂ ਇਹਨੂੰ, ਕਿਉਂਕਿ ਫਿਰ ਗੁਰੂ ਸਾਹਿਬ ਦੀ ਨਾਰਾਜ਼ਗੀ ਹੋਊਗੀ ਵੀ ਤੁਸੀਂ ਮੇਰੇ ਆਪਾਂ ਗੁਰੂ ਗੋਬਿੰਦ ਸਿੰਘ ਦੇ ਭੈ 'ਚ ਰਹਿ ਕੇ ਨਾ ਜੋ ਸੱਚਾਈ ਆਪਾਂ ਉਹੀ ਬਿਆਨ ਕਰ ਸਕਦੇ ਹਾਂ।
ਜੀ।
ਤੇ ਬਾਕੀ ਜੇ ਕੋਈ ਕਹਿੰਦਾ ਉਹਦਾ ਨਿਸ਼ਚਾ ਹੋ ਜਾਂ ਕੀ ਹੈ ਮੈਨੂੰ ਨਹੀਂ ਪਤਾ, ਪਰ ਬਣਦੀ ਨਹੀਂ, ਕਿਉਂਕਿ ਇਹ ਬਾਬਾ ਵੀਰ ਦਾ ਤਾਂ ਹੁਣ ਹੋਇਆ, ਗੁਰੂ ਗੋਬਿੰਦ ਸਿੰਘ ਸਦੀਆਂ ਹੋ ਗਈਆਂ ਜੀ।
ਜੀ। ਜੀ। ਜੀ।
ਇਸ ਕਰਕੇ ਔਰ ਉਹਨਾਂ ਦੀ ਉਮਰ ਜਿਹੜੀ ਹੈ ਤੇ ਨੌ ਵਰਿਆਂ ਦੀ ਉਮਰ 'ਚ ਹਰਧਿਆਨ ਦਾਸ ਦੇ ਕੋਲ ਜਾਂਦੇ, ਉਹ ਸਾਰੀ ਇਹ ਤਾਂ ਹੈ ਨਾ।
ਜੀ।
ਤੇ ਬਾਬਾ ਨਿਰਮਲ ਦਾਸ ਜੀ ਜਿਹੜੇ ਸਮਝ ਲਓ ਵੀ ਹੁਣ ਵਾਲੇ ਮਹੰਤ ਨੇ, ਉਹਨਾਂ ਤੋਂ ਪਹਿਲਾਂ ਬਾਬਾ ਨਿਰਮਲ ਦਾਸ ਜੀ ਹੋਏ।
ਜੀ।
ਬਾਬਾ ਨਿਰਮਲ ਦਾਸ ਜੀ ਦੱਸਦੇ ਕਿ ਵੀ ਇੱਕ ਸੌ ਇਕਵੰਜਾ ਸਾਲ ਦੱਸਦੇ ਸੀ ਜਾਂ ਇੱਕ ਸੌ ਪੰਜਾਹ, ਵੀ ਇੰਨੀ ਉਮਰ ਸੀ ਉਹਨਾਂ ਦੀ।
ਜੀ।
ਇਹ ਤਾਂ ਇਹ ਸੰਪਰਦਾ ਦੇ ਵਿੱਚ ਪ੍ਰਚਲਿਤ ਹੈ ਇਹ ਸਾਰੀ ਗੱਲ। ਜੇ ਗੁਰੂ ਗੋਬਿੰਦ ਸਿੰਘ ਵਾਲੀ ਗੱਲ ਹੁੰਦੀ ਤਾਂ ਫੇਰ ਵੀ ਹੋ ਜਾਂਦੀ ਵੀ ਉਹ ਤਾਂ ਇਸ ਤਰ੍ਹਾਂ, ਇਹ ਨਹੀਂ ਹੈ।